छब्बीस मई दो हजार चौबीस की रात में एक हमिंग साउंड जोड़ा है वह डिटेक्ट हो बीओ पी चंदूवडाला तो जिते बी एस एफ के अलर्ट जवान ने इमीडिएटली जो है वो इन्फॉर्मेस आगे शेयर की जिस तो बाद बी एस एफ द्वारा तीन राउंड भी फायर किए गए उ स्पैशली भी कहना चाहते हैं कि बिकॉज फोन जब्ता चल रहा है हर कितने नाके भी लाए हैं सर्च ऑपरेशन भी चल रहे हैं बी एस एफ इज़ ऑलसो ऑन हाई अलर्ट ਤੋ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕੋਈ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੁੰਦੀ ਹੈ ਉਹਦੇ ਤੇ ਵੀ ਸਾਡੀ ਸਾਡੀ ਦੋਨੋਂ ਆਦੀ ਇਹ ਜਿਹੜਾ ਦੋਨੋਂ ਜਿਹੜੇ ਏਜੰਸੀਸ ਹੈ ਨਾਦੀ ਨਜ਼ਰ ਆਏਗੀ ਬਾਰਡਰ ਸਿਕਿਉਰਿਟੀ ਫੋਰਸ ਤੇ ਗੁਰਦਾਸਪੁਰ ਪੁਲਿਸ ਨੇ ਜੁਆਇੰਟਲੀ ਇੱਕ ਕਾਫੀ ਵੱਡੀ ਸਫਲਤਾ ਮਿਲੀ ਹੈ ਮਿਤੀ 26 ਮਈ 2024 ਦੀ ਰਾਤ ਨੂੰ ਇੱਕ ਹਮਿੰਗ ਸਾਊਂਡ ਜਿਹੜਾ ਹੈ ਉਹ ਡਿਟੈਕਟ ਹੋਇਆ ਸੀ ਬੀਓਪੀ ਚੰਦੂ ਅਦਾਲਾ ਤੋਂ ਜਿੱਥੇ ਬੀਐਸਐਫ ਤੇ ਅਲਰਟ ਜਵਾਨ ਨੇ ਇਹ ਇਮੀਡੀਏਟਲੀ ਜੁਆ ਹੈ ਉਹ ਇਨਫੋਰਮੇਸ਼ਨ ਅੱਗੇ ਸ਼ੇਅਰ ਕੀਤੀ ਜਿਸ ਤੋਂ ਬਾਅਦ ਬੀਐਸਐਫ ਦੁਵਾਰਾ ਤਿੰਨ ਰਾਉਂਡ ਵੀ ਫਾਇਰ ਕੀਤੇ ਗਏ ਉਸ ਤੋਂ ਬਾਅਦ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਸਾਨੂੰ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਜੋ ਸਸਪੈਕਟਿਡ ਹੈਰੋਇਨ ਲੱਗ ਰਹੀ ਹੈ ਇਹ ਅਪ੍ਰੋਕਸੀਮੇਟਲੀ 10.645 ਕਿਜੀ ਹੈ ਔਰ ਇਸ ਤੋਂ ਫਰਦਰ ਡਵੈਲਪਮੈਂਟ ਕਰਦੇ ਹੋਏ ਅਸੀਂ ਹੋਰ ਵੀ ਸਰਚ ਆਪਰੇਸ਼ਨ ਕੀਤਾ ਜਿਸ ਦੇ ਵਿੱਚ ਸਾਨੂੰ ਇੱਕ ਡਰੋਨ ਹੈਕਸਾਕਾਪਟਰ ਜਿਹੜਾ ਹੈ ਉਹ ਵੀ ਰਿਕਵਰ ਹੋਇਆ ਇਹ ਸਾਰੇ ਮੈਟਰ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਸਰ ਡਰੋਨ ਸੇਮ ਜਗ੍ਹਾ ਤੇ ਮਿਲਿਆ ਨਹੀਂ ਉਹ ਥੋੜੀ ਵੱਖਰੀ ਜਗ੍ਹਾ ਤੋਂ ਮਿਲਿਆ ਦੂਜੀ ਜਗ੍ਹਾ ਤੋਂ ਮਿਲਿਆ ਸਰ ਕੋਈ ਕੀਤਾ ਜਿਵੇਂ ਇਸ ਦੇ ਵਿੱਚ ਸਾਡੇ ਕੋਲ ਸਸਪੈਕਟਸ ਹੈਗੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਫਰਦਰ ਇਨਵੈਸਟੀਗੇਟਿੰਗ ਕਿਉਂਕਿ ਹਲੇ ਕੁਛ ਹੀ ਟਾਈਮ ਬੀਤਿਆ ਹੈ ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਨੂੰ ਉਮੀਦ ਹੈ ਜਲਦੀ ਇਹ ਬੰਦੇ ਫੜੇ ਜਾਣਗੇ। ਇਹ ਮੰਤਰੀ ਇਹ ਮਤਲਬ ਕਿ ਨਹੀਂ ਇਹ ਦਾ ਡਿਸਕਲੋਸ ਨਹੀਂ ਕੀਤੀ ਜਾਂਦੀ ਕਿਉਂਕਿ ਇਹ ਸਨੋਪਰ। ਕੋਈ ਲੱਗਦਾ ਕਿ ਇੰਨੇ ਵੱਡੇ ਕਿ ਤੋ ਦਿਨ ਦੋ ਸਾਲ ਨਹੀਂ ਉਹੀ ਸਪੈਸ਼ਲੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਿਕੋਜ਼ ਥੋਨ ਜਾਪਤਾ ਚੱਲ ਰਿਹਾ ਹੈ ਅਸੀਂ ਹਰ ਕਿੱਥੇ ਨਾਕੇ ਵੀ ਲਾਏ ਹਨ ਸਰਚ ਆਪਰੇਸ਼ਨਸ ਵੀ ਚੱਲ ਰਹੇ ਹੈ ਬੀਐਸਐਫ ਇਜ਼ ਆਲਸੋ ਔਨ ਹਾਈਅਰ ਅਲਰਟ। ਤੋ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕੋਲ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੁੰਦੀ ਹੈ ਉਹਦੇ ਤੇ ਵੀ ਸਾਡੀ ਸਾਡੀ ਦੋਨੋਂ ਆ ਦੀ ਇਹ ਜਿਹੜਾ ਦੋਨੋਂ ਜਿਹੜੇ ਏਜੰਸੀਜ਼ ਹੈ ਨਾ ਦੀ ਨਜ਼ਰ ਹੈਗੀ ਤੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ ਔਰ ਇਹ ਇੱਕ ਵੱਡੀ ਸਫਲਤਾ ਇਸ ਕਾਰਨ ਹੀ ਹੈ ਕਿਉਂਕਿ ਬੀਐਸਐਫ ਵੀ ਕਾਫੀ ਅਲਰਟ ਸੀਗੀ ਤੇ ਪੁਲਿਸ ਦੀ ਜਿਹੜੀ ਪੈਟਰੋਲੀ ਹੈ ਉਹ ਵੀ ਅਲਰਟ ਸੀ ਉਹਨਾਂ ਨੇ ਮਿਲ ਕੇ ਕਾਫੀ ਅੱਛਾ ਰਿਕਵਰੀ ਵੀ ਕੀਤੀ ਹੈ ਤੇ ਨੂੰ ਬਸਟ ਵੀ ਕੀਤਾ ਹੈ ਇਸ ਤੋਂ ਪਹਿਲਾਂ ਵੀ ਵੱਖ-ਵੱਖ ਮੁਕਾਮਿਆਂ ਦੇ ਵਿੱਚ ਅਸੀਂ ਰਿਕਵਰੀ ਕਰ ਚੁੱਕੇ ਹਾਂ ਇੱਕ ਜਿਹੜਾ ਸਾਡਾ ਪਨੀਯਾਰ ਨਾਕੇ ਉੱਥੋਂ ਵੀ ਰਿਕਵਰੀ ਹੋਈ ਹੈ ਕੈਸ਼ ਦੀ ਵੀ ਰਿਕਵਰੀ ਹੋਈ ਹੈ ਤੇ ਡਰੱਗਸ ਦੀ ਹੈਰੋਇਨ ਦੀ ਇਹਦੀ ਵੀ ਰਿਕਵਰੀ ਹੋਈ ਹੈ ਇੰਨ ਤੱਕ ਵੈਪਨਸ ਵੀ ਅਸੀਂ ਰਿਕਵਰੀ ਕੀਤੀ ਹੈ ਸਾਡੇ ਵੱਖ-ਵੱਖ ਨਾਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਲੱਗੇ ਆ ਉੱਥੋਂ ਬਰੀਫਿੰਗ ਕਰਕੇ ਸਟਾਫ ਨੂੰ ਡਿਪਲੋਏ ਕੀਤਾ ਜਾਂਦਾ ਹੈ ਕਈ ਸਾਰੀ ਤਾਮਾ ਤੇ ਜਿਹੜੀ ਸਾਡੀ ਸੀਐਫਪਸ ਨੂੰ ਮਿਲਿਆ ਉਹਨਾਂ ਨੂੰ ਵੀ ਡਿਪਲੋਏ ਕੀਤਾ ਗਿਆ ਹੈ ਉਹ ਜੁਆਇੰਟਲੀ ਜਿਹੜਾ ਹੈ ਪੂਰੀ ਡਿਸਟ੍ਰਿਕਟ ਪੁਲਿਸ ਤੇ ਅ ਜਿਹੜੀ ਸਾਡੀ ਸੈਂਟਰਲ ਆਰਮਡ ਪੁਲਿਸ ਫੋਰਸ ਹੈ ਉਹਨਾਂ ਦੇ ਨਾਲ ਮਿਲ ਕੇ ਅਸੀਂ ਪੈਟਰੋਲਿੰਗ ਵੀ ਕਰ ਰਹੇ ਹਾਂ ਤੇ ਚੈਕਿੰਗ ਵੀ ਕਰ ਰਹੇ ਹਾਂ। ਅਸੀਂ ਅਨੀ ਸਮਗਲਰਾਂ ਨੂੰ ਤਾਂ ਇਹੀ ਮੈਸੇਜ ਹੈ ਕਿ ਉਹ ਆਪਣੇ ਇਲੀਗਲ ਐਕਟੀਵिटीज ਛੋੜ ਦੇਣ ਕਿਉਂਕਿ ਇਹਨੂੰ ਅਸੀਂ ਲਾਜਿਕਲ ਐਂਡ ਤੱਕ ਲੈ ਜਾਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਹਦੇ ਵਿੱਚ ਜਿਹੜੀ ਸਖਤ ਤੋਂ ਸਖਤ ਸਜ਼ਾ ਵੀ ਹੋਏ ਆਫਟਰ ਇਨਵੈਸਟੀਗੇਸ਼ਨ ਇਜ਼ ਕੰਪਲੀਟਡ। ਔਰ ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੇ ਜਿਹੜੇ ਵੀ ਮੋਡਿਊਲ ਹੈ ਉਹਨਾਂ ਨੂੰ ਬਸਟ ਕਰਾਂਗੇ ਤੇ ਇਹਦੇ ਖਿਲਾਫ ਸਾਡੀ ਮੁਹਿੰਮ ਜਿਹੜੀ ਉਹ ਜਾਰੀ ਹੈ।